ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ।
ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ।
ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ।
ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ।
ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ।
ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹਰ ਹਰਾ ਸੁਆਮੀ ਸੁਖ ਹੈ ਗਾਮੀ, ਅਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹੋ ਬਾਲਾ, ਕਵਣ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਇੰਪੇ ਮੇਰੀ ਆਸ ਪੂਰੀ, ਮਿਲੈ ਸੁਆਮੀ ਅਪਰੰਪਰਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।